ਸਾਰਿਆਂ ਨੂੰ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚਾਂਗੇ ਧਨੌਲਾ ਬੱਕਰੀ ਮੰਡੀ ਤੇ। ਬੱਕਰੀਆਂ ਦੀ ਮੰਡੀ ਵੀ, ਕੁੱਤਿਆਂ ਦੀ ਵੀ ਤੇ ਖਰਗੋਸ਼ ਵਗੈਰਾ ਸਾਰੇ ਹੀ ਜਾਨਵਰ ਜਿਹੜੇ ਇੱਥੇ ਲਿਆਂਦੇ ਜਾਂਦੇ ਨੇ ਮੰਡੀ ਤੇ। ਅੱਜ ਨਾ ਥੋੜ੍ਹੇ ਮੀਂਹ ਪੈ ਗਿਆ, ਹੁਣੀ ਮੀਂਹ ਪੈ ਕੇ ਹਟਿਆ, ਮੰਨ ਲਓ ਵੀ 10 ਕੁ ਮਿੰਟ ਹੋਏ ਨੇ। ਮੰਡੀ ਇਹ ਅਕਸਰ ਖਾਸੀ ਭਰਦੀ ਆ। ਤੇ ਧਨੌਲਾ ਬੱਕਰੀ ਮੰਡੀ ਦੀ ਲੋਕੇਸ਼ਨ ਹੈਗੀ ਆ ਮੇਨ ਸੜਕ ਤੇ, ਮੇਨ ਛੰਨਾ ਭੈਣੀ ਵਾਲੀ ਸੜਕ ਹੈ, ਧਨੌਲੇ ਤੋਂ ਛੰਨਾ ਭੈਣੀ ਰੋਡ ਕਹਿੰਦੇ, ਸਿੰਗਲ ਸੜਕ, ਉੱਥੇ ਜਿਹੜੀ ਇਹ ਮੰਡੀ ਲੱਗਦੀ ਆ। ਤੇ ਤੁਹਾਨੂੰ ਕੁਛ ਕੁ ਨੰਬਰ ਵੀ ਦੇਵਾਂਗੇ ਬਾਈਆਂ ਦੇ ਤੇ ਬੱਕਰੀਆਂ ਦੇ ਰੇਟ ਵੀ ਦੱਸਾਂਗੇ। ਤੇ ਜਿਵੇਂ ਕਿ ਆਹ ਬੱਕਰੀ ਆ ਬਾਈ, ਕਿੰਨੇ ਕੁ ਚਿਰ ਦੀ ਹੈ ਬਾਈ? ਕਿੰਨੇ ਕੁ ਚਿਰ ਦੀ ਹੋਊ, ਅੰਦਾਜ਼ਾ ਜਿਹਾ ਹੈਗਾ ਕੋਈ?
ਹੈਗੀ ਬਾਈ ਇਹ 60 ਸਾਲਾਂ ਦੀ।
7-8 ਸਾਲਾਂ ਦੀ। ਤੇ ਰੇਟ ਕਿੰਨਾ ਇਹਦਾ?
ਰੇਟ ਬਾਈ 1.5 ਲੱਖ।
ਸਹੀ ਸਹੀ ਦੱਸ ਬਾਈ।
ਪਿਓਰ ਬੀਟਲ ਦੀ ਹੈ।
ਪਿਓਰ ਬੀਟਲ ਦੀ ਆ।
ਹਾਂ।
ਕਿੰਨੀ ਦੇਣੀ ਆ ਬਾਈ, 12,000 ਦੀ ਕਿ 13 ਦੀ?
ਕਿੰਨਾ ਚੰਗਾ ਤੂੰ ਥਣ ਦੇ।
12,000 ਦੀ ਦੇਣੀ ਆ ਕਿ 13 ਦੀ?
ਨਾ ਨਾ ਵੀਰੇ।
1.5 ਲੱਖ ਦੀ ਦੇਣੀ ਆ?
ਨਾ।
ਤੇ ਕੰਟੈਕਟ ਨੰਬਰ ਦੱਸ ਬਾਈ ਤੇਰਾ, ਫੋਨ ਨੰਬਰ।
ਯਾਰ ਰੁਪਿਆ 11,000 ਦੀ ਦੇ ਦਾਂਗੇ ਭਾਈ।
Phone number?
ਕੋਈ ਸਾਂਭਣ ਵਾਲਾ ਵਿੱਚ 84275 29618।
84275।
29618।
ਲਓ ਜੀ ਮਿੱਤਰੋ, ਜੇ ਕੋਈ ਸਾਂਭਣ ਵਾਲੇ ਵੀਰ ਨੇ ਘਰੇਲੂ ਬੱਕਰੀ ਲੈਣੀ, ਇਹ ਬੱਗ ਵਾਲੀ ਨਹੀਂ ਹੈਗੀ, ਘਰੇ ਰੱਖੀ ਹੋਈ ਆ। ਬਾਕੀ ਇਹ 11,000 ਚੋਂ ਮਾਣ ਤਾਨ ਹੋ ਜੂ।
20 ਕੁ ਦਿਨਾਂ ਦੀ ਨਵੀਂ ਹੋਈ।
ਬਾਈ ਨੂੰ ਕੰਟੈਕਟ ਕਰ ਲਿਓ, 20 ਦਿਨਾਂ ਦੀ ਇਹ ਨਵੀਂ ਹੋਈ ਹੋਈ ਆ। ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ। ਅੱਜ ਆਪਾਂ ਬੱਕਰੀ ਮੰਡੀ 'ਚ ਖਾਸੇ ਦਿਨਾਂ ਬਾਅਦ ਆਏ ਆ ਤੇ ਲਾਈਵ 'ਚ ਜ਼ਿਆਦਾ ਤੋਂ ਜ਼ਿਆਦਾ ਮਿੱਤਰ ਦੋਸਤ ਜੁੜ ਜਾਓ। ਤੇ ਉਹ ਸੌਦੇ ਹੋਈ ਜਾਂਦੇ ਨੇ, ਇੱਧਰ ਦੇਖ ਲਓ। ਬੱਕਰੀ ਮੰਡੀ 'ਚ ਖਾਸਾ ਜਿਹੜਾ ਰਸ਼ ਆ। ਤੇ ਬਾਕੀ ਬਈ ਕਮੈਂਟਾਂ 'ਚ ਦੱਸਿਆ ਕਰੋ ਵੀ ਲਾਈਵ ਕਿਵੇਂ ਚੱਲਦਾ, ਕੀ ਗੱਲਬਾਤ ਆ। ਤੇ ਅੱਜ ਨਾ ਬੱਕਰੀ ਮੰਡੀ ਦੇ ਵਿੱਚ ਰਸ਼ ਫੇਰ ਵੀ ਬਹੁਤ ਆ, ਜਿਹੜੇ ਹਿਸਾਬ ਨਾਲ ਮੀਂਹ ਹੋ ਗਿਆ। ਮੀਂਹ ਕਰਕੇ ਨਾ ਕਾਫੀ ਬੰਦੇ 1 ਘੰਟਾ ਪਹਿਲਾਂ ਚਲੇ ਗਏ, ਡੇਢ ਕੁ ਘੰਟਾ ਹੋ ਗਿਆ ਮੀਂਹ ਪਏ ਨੂੰ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਬੱਕਰੀਆਂ ਕਾਫੀ ਆਈਆਂ ਨੇ ਇੱਥੇ। ਹਾਂਜੀ ਬਾਈ, ਰਨ ਬਾਈ, ਹਾਏ ਹਾਏ ਬਾਈ, ਕੀ ਹਾਲ ਨੇ? ਹੋਰ ਠੀਕ ਹੋ ਬਾਈ? ਪਹੁੰਚ ਗਿਆ, ਵਧੀਆ। ਮੀਂਹ ਆ ਗਿਆ, ਗੱਲ ਕਰਾਂ ਨਾ ਆ ਦੇ ਮੀਂਹ ਕਰਕੇ ਮੇਮਣੇ ਵੀ ਪਏ ਨੇ ਮੀਂਹ ਨਾਲ। ਹਾਂਜੀ ਬਾਈ, ਹਾਂਜੀ ਵੀਰੇ ਬੋਲੋ। ਠੀਕ ਠਾਕ, ਵਧੀਆ, ਓਕੇ ਆ। ਤੁਸੀਂ ਦੱਸੋ, ਠੀਕ ਹੋ ਜੀ? ਨਾ ਲਾਈਵ 'ਚ ਜੁੜੀ ਜਾਂਦੇ ਨੇ, ਇੱਕ ਵਾਰੀ ਕਮੈਂਟ 'ਚ ਜ਼ਰੂਰ ਦੱਸ ਦਿਓ ਵੀ ਲਾਈਵ ਆਪਣਾ ਕਿਵੇਂ ਚੱਲਦਾ ਗਾ। ਤੇ ਜਿਹੜੇ ਸੌਦੇ ਨੇ ਉਹ ਅੱਜ ਘੱਟ ਹੋਣਗੇ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਮੀਂਹ ਪੈ ਗਿਆ ਸੀ। ਬਸ ਤੁਹਾਨੂੰ ਮੋਟਾ ਮੋਟਾ ਦਿਖਾ ਦੇਣਾ ਵੀ ਬੱਕਰੀਆਂ ਫਿਰ ਵੀ ਕਾਫੀ ਨੇ, ਬੱਕਰੀਆਂ, ਬੱਕਰੇ, ਖਰਗੋਸ਼, ਕੁੱਤੇ ਵਗੈਰਾ ਆਉਂਦੇ ਨੇ ਇੱਥੇ। ਅੱਜ ਕੱਲੀਆਂ ਬੱਕਰੀਆਂ ਹੀ ਨੇ ਤੇ ਭੇਡਾਂ ਵੀ ਆਉਂਦੀਆਂ ਨੇ, ਅੱਜ ਭੇਡਾਂ ਵੀ ਨਹੀਂ ਹੈਗੀਆਂ। ਤੇ ਬਾਹਰੋਂ ਵੀ ਵਪਾਰੀ ਆਉਂਦੇ ਨੇ ਕਾਫੀ। ਜਿਵੇਂ ਆਹ ਦੇਖੋ ਬੱਕਰਾ ਕਿੰਨਾ ਸੋਹਣਾ ਆ, ਜਿਵੇਂ ਆਹ ਦੇਖ ਲਓ।
ਆ ਵੀ ਵੇਚਣਾ ਬਾਈ? ਕੀ ਰੇਟ ਆ ਬਾਈ ਇਹਦਾ? 15,000। ਖੀਰਾ ਬੱਚਾ 5 ਮਹੀਨਿਆਂ ਦਾ। ਲੋ ਬਈ, ਜੇ ਕੋਈ ਗਾਹਕ ਹੁੰਦਾ ਨਾ ਧਨੌਲੇ ਬੱਕਰੀ ਮੰਡੀ ਤੇ, ਖੀਰਾ ਬੱਚਾ 5 ਮਹੀਨਿਆਂ ਦਾ। ਤੇ ਬਾਈ ਦਾ ਮੋਬਾਈਲ ਨੰਬਰ ਵੀ ਲੈਣਾ। ਕਿੰਨਾ ਫੋਨ ਨੰਬਰ ਆ ਬਾਈ ਤੇਰਾ?
62849।
62849।
57600।
ਜੇ ਕਿਸੇ ਨੇ ਇਹ ਵਾਲਾ ਬੱਕਰਾ, ਕਿੰਨੇ ਮੰਥ ਦਾ ਦੱਸਿਆ ਬਈ, ਕਿੰਨੇ ਮਹੀਨਿਆਂ ਦਾ? 5 ਮਹੀਨਿਆਂ ਦਾ। ਵਧੀਆ ਕੱਦ ਕਾਠ ਆ ਬਈ, ਸੋਹਣਾ ਗਾ, ਵਧੀਆ ਖੁਰਾਕ ਪਾਈ ਹੋਈ ਆ। ਕੰਨ ਕੁੰਨ ਚੰਗੇ ਨੇ, ਨੱਕ ਵੀ ਚੰਗਾ। ਬਾਕੀ ਜਿਹੜੇ ਬੰਦੇ ਪਾਰਖੂ ਨੇ ਉਹਨਾਂ ਨੂੰ ਹਨਾ ਪਤਾ ਹੀ ਹੁੰਦਾ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਇੱਥੇ ਬੱਕਰੀਆਂ ਆਈਆਂ ਨੇ। ਬਾਕੀ ਮਿਲਦੇ ਆ ਅਗਲੇ ਬੁੱਧਵਾਰ ਨੂੰ, ਹੋ ਸਕਿਆ ਵੀਡੀਓ ਬਣਾਵਾਂਗੇ। ਧੰਨਵਾਦ ਮਿੱਤਰੋ ਸਾਰਿਆਂ ਦਾ। ਹੁਣ ਕਾਹਲੀ ਆ ਤੇ ਮੌਸਮ ਦੱਸੋ ਕਿੱਥੇ ਕਿੱਥੇ ਕਿਵੇਂ ਆ। ਇੱਥੇ ਮੌਸਮ ਖਰਾਬ ਆ, ਫੇਰ ਮੀਂਹ ਦਾ ਮਾਹੌਲ ਬਣਿਆ ਹੋਇਆ, ਤਾਂ ਕਰਕੇ ਬੱਕਰੀ ਘੱਟ ਆਈ ਨੇ। ਬਾਕੀ ਕਮੈਂਟਾਂ 'ਚ ਦੱਸ ਦਿਓ ਜੇ ਕਿਸੇ ਬਾਈ ਨੇ ਬੱਕਰੀ ਲੈਣੀ ਹੋਵੇ ਤਾਂ ਆਪਾਂ ਹੱਲ ਜ਼ਰੂਰ ਕਰਾਂਗੇ। ਠੀਕ ਹੈ ਜੀ, ਧੰਨਵਾਦ ਮਿੱਤਰੋ ਸਾਰਿਆਂ ਦਾ।